ਹੈਲੋ ਜੀ, good morning, good evening, good afternoon, ਸਤਿ ਸ਼੍ਰੀ ਅਕਾਲ ਮੇਰੇ ਵੱਲੋਂ ਸਾਰਿਆਂ ਨੂੰ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਕਰਨ ਲੱਗੇ। ਟਾਈਮ ਹੋ ਚੁੱਕਾ ਸਵੇਰ ਦਾ 9 ਵਜੇ, ਸੌਰੀ 9 ਵਜੇ ਦਾ ਨਹੀਂ, 10:30 ਵਜੇ ਦਾ। ਤੇ ਅੱਜ ਦੇ ਵਲੌਗ ਦੀ ਆਪਾਂ ਸ਼ੁਰੂਆਤ ਇੱਥੋਂ ਕਰਨ ਲੱਗੇ। ਮੰਮੀ ਉਹਨਾਂ ਦੇ ਕੋਲ ਆਏ ਸੀ ਰਾਤ ਦੇ ਆਪਾਂ, ਕਿਉਂਕਿ ਤੁਹਾਨੂੰ ਪਤਾ ਸਰਦੀ ਦੀਆਂ ਛੁੱਟੀਆਂ ਚੱਲਣ ਦੀਆਂ ਤੇ ਛੁੱਟੀਆਂ ਤੇ ਰਹਿ ਗਈਆਂ ਸੀ ਥੋੜ੍ਹੀਆਂ ਹੀ ਆ। ਮੈਂ ਕਿਹਾ ਚਲੋ ਤੁਰ ਫਿਰ ਆਈਏ, ਘੁੰਮ ਫਿਰ ਆਈਏ। ਤੇ ਸਾਡੇ ਨਾਲੇ ਹੁੰਦਾ ਬਰਸ਼ੀ ਦਾ ਮੇਲਾ, ਜਿਹੜੇ ਉਸ ਦਿਨ ਬਾਬਾ ਜੀ ਆਏ ਸੀ ਨਾ ਉਗਰਾਹੀ ਕਰਨ ਵਾਸਤੇ ਪਿੰਡ 'ਚ, ਉਹ ਮੇਲਾ ਹੁੰਦਾ। ਤੇ ਮੈਂ ਕਿਹਾ ਚਲੋ ਦੇਖ ਲਾਂਗੇ। ਤੇ ਜਗਰੂਪ ਘਰੇ ਨੇ ਤੇ ਇੱਧਰ ਹੁਣ ਰੋਟੀ ਪਾਣੀ ਦੀ ਪੂਰੀ ਤਿਆਰੀ ਚੱਲਦੀ ਪਈ ਆ। ਬਾਹਰ ਪੂਰਾ ਰੌਲਾ ਰੱਪਾ ਪੂਰਾ ਪੈਣ ਦਿਆ ਵਾ, ਤੁਹਾਨੂੰ ਦਿਖਾਉਂਦੇ ਆ। ਹੁਣ ਮੈਂ ਆਈ ਇੱਥੇ ਸਬਜ਼ੀ ਗਰਮ ਕਰਨ ਵਾਸਤੇ, ਮੰਮੀ ਬਣਾਉਂਦੇ ਆ ਬਾਹਰ ਚੁੱਲ੍ਹੇ ਤੇ ਰੋਟੀ। ਫੜ ਉਧਰ ਬਾਹਰ ਵੇਖੋ ਸਾਰਾ ਸਾਡਾ ਟੱਬਰ ਕਿੱਦਾਂ ਬੈਠਾ ਚੁੱਲ੍ਹੇ ਦੇ ਆਲੇ ਦੁਆਲੇ ਹੋ ਕੇ, ਤੇ ਸਾਰੇ ਆਪੋ ਆਪਣੇ ਕੰਮਾਂ ਕਾਰਾਂ ਤੇ ਲੱਗੇ ਆ। ਜਾ ਪਵਾ ਕੇ ਆ ਕੱਪੜੇ ਸੁੱਕਣੇ ਉਹਦੇ ਨਾਲ ਪਹਿਲਾਂ। ਮੰਮੀ ਨੂੰ ਅਸੀਂ ਚੁੱਲ੍ਹੇ ਤੇ, ਮੈਂ ਕਿਹਾ ਮੈਂ ਬਣਾਉਣੀ ਰੋਟੀ, ਤੇ ਮੰਮੀ ਕਹਿੰਦੀ ਨਹੀਂ ਮੈਂ ਬਣਾਉਣੀ ਆ। ਤੇ ਇਸ ਕਰਕੇ ਫਿਰ ਮੰਮੀ ਦੀ ਆਪਾਂ ਉੱਥੇ ਡਿਊਟੀ ਲਾਈ ਆ ਤੇ ਮੇਰੀ ਇੱਧਰ ਅੰਦਰ ਸਬਜ਼ੀ ਸੁਬਜ਼ੀ ਗਰਮ ਕਰਨ ਦੀ। ਤੇ ਛੋਟੀ ਭੈਣ ਦੇ ਤੇ ਜਵਾਕ ਹੀ ਨਹੀਂ ਸੂਤਰ ਆਉਂਦੇ, ਉਹ ਆਪਦੇ ਜਵਾਕ ਲੈ ਕੇ ਤੇ ਚੁੱਲ੍ਹੇ ਗਾੜੀ ਬੈਠੀ ਆ।
ਇਹ ਮੇਨ ਜਵਾਕ ਇਹ ਰੋਜ਼।
ਸਭ ਨੂੰ ਸ਼ਰੀਫ ਬੰਦਾ ਵਾ ਤੁਹਾਡੇ ਨਾਲੋਂ ਵੀ। ਉਹ ਸਭ ਤੋਂ ਜਿਹੜਾ ਉਹ ਸਭ ਤੋਂ ਚਲਾਕ।
ਇਹ ਥੱਲਾ ਪਾ ਦੇ ਹੁਣ ਲੱਗਾ ਮਾਂ ਤੇ ਉਹ ਵੀ ਇੱਕ ਇੱਕ ਵਾਰੀ ਸਿੱਖਦਾ ਤੇ ਮੁੜ ਕੇ ਸਿੱਖਣਾ ਨਹੀਂ ਹੁੰਦਾ।
ਉਹੀ ਤੇ ਗੱਲ ਆ, ਜੇ ਅਗਲਾ ਚੁੱਪ ਕਰਕੇ ਬਹਿ ਹੀ ਜਾਂਦਾ ਨਿਆਣਾ ਤੇ ਵਿਚਾਰਾ।
ਉਹ ਬਹਿ ਕਰੀ ਜਾਂਦਾ।
ਉਹ ਭੱਜ ਗਈ, ਇਹ ਭੱਜ ਗਈ।
ਫੜੀ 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 ਫੜੀ। ਚੱਲ ਆ ਚੇਅਰ ਤੇ ਬਹਿ ਜਾ।
ਮਾਮੂ ਕਹਿੰਦਾ ਤੈਨੂੰ ਮੈਂ ਛੱਡ ਆਵਾਂ ਵਰਦਾਨ, ਮਾਮੂ ਕਹਿੰਦਾ ਛੱਡ ਆਵਾਂ ਤੈਨੂੰ ਬਲਜੀਤ ਕੋਲ।
ਨਹੀਂ ਛੱਡ ਕੇ ਆਉਣਾ, ਨਹੀਂ ਛੱਡ ਕੇ ਆਉਣਾ, ਨਹੀਂ ਛੱਡ ਕੇ ਆਉਣਾ, ਨਹੀਂ ਨਹੀਂ ਛੱਡ ਕੇ ਆਉਣਾ।
ਨਹੀਂ ਛੱਡਿਆ ਰਾਜੇ, ਰਾਤ ਨੂੰ ਇਹ ਨਾ ਸੌਂਦਾ ਹੀ ਨਹੀਂ, ਰਾਤ ਨੂੰ ਇਹ ਰੋਂਦਾ ਹੀ ਰਹਿੰਦਾ।
ਨਹੀਂ, ਮੇਰਾ ਤਾਂ ਬੁੱਗਾ ਵਾ ਮੈਂ ਨਹੀਂ। ਇਹ ਬਹਿ ਬਹਿ ਵੇਖੀ ਝੂਟਾ ਦਿੰਦਾ, ਝੂਟਾ ਦਿੰਦਾ, ਬਹਿ ਬਹਿ ਵੇਖੀ ਝੂਟਾ ਦਿੰਦਾ ਝੂਟਾ।
ਅਜੇ ਤੇ ਰਾਜੇ ਆਪਣੀ ਅੱਧੀ ਰੌਣਕ ਨੀ ਗੀ।
ਆਹੋ
ਮੈਂ ਕਿਹਾ ਅੱਗੇ ਨਾਲੋਂ ਕਿਤੇ ਅੱਧੀ ਰੌਣਕ ਨੀ ਗੀ।
ਸਹੀ ਗੱਲ ਹੈ, ਜਿੰਨਾ ਅੱਗੇ ਆਪਣੇ ਘਰ ਮੇਲਾ ਹੁੰਦਾ ਸੀਗਾ,
ਕਿਤੇ ਸਾਰ ਵਾਲੇ ਦੇ, ਕਿਧਰੇ ਮਾਣੋ ਚਾਲ ਵਾਲੇ ਦੇ, ਪੰਡੋਰੀ ਵਾਲੇ ਦੇ, ਕਿਹੜੇ ਨਹੀਂ ਸੀ ਹੁੰਦੇ।
ਤੂੰ ਤਾਂ ਜ਼ਿਆਦੇ ਗਿਣਾ ਤੇ ਹੀ
ਹੈਂ।
ਕਿੰਨਾ ਆਉਂਦੇ ਹੁੰਦੇ ਸੀ ਅੰਨਿਆ ਬਰਸ਼ੀ ਤੇ ਆਪਣੇ,
ਨਾ
ਹਾਂ, ਸਾਰਾ ਸਾਰਾ ਟੱਬਰ,
ਕਿੰਨਾ ਮੇਲਾ ਲੱਗਦਾ ਹੁੰਦਾ
ਤੇਰੇ ਪੰਡੋਰੀ ਵਾਲਿਆਂ
ਫਿਰ ਉਹਨਾਂ ਨਾਲ ਜਿਹੜੇ ਸੰਗਤ,
ਹੋਲੇ ਮਹੱਲੇ ਤੇ ਬਰਸ਼ੀ ਤੇ ਕਿੰਨਾ ਆਪਣੇ
ਆ ਇੱਥੇ
ਜਿਹੜੀ ਉਹਨਾਂ
ਘਰ ਰੌਣਕ ਹੁੰਦੀ
ਆ।
ਨਾਲ ਸੰਗਤ ਹੋਣੀ ਸਾਰੀ ਘਰ ਆਉਣੀ।
ਸੀਗੀ।
ਕਦੀ ਸੀ ਨਹੀਂ ਕੀਤਾ ਤੇ ਰੱਬ ਨੇ ਵਾਧੂ ਦਿੱਤਾ ਤੇ ਗਾਂਹ ਵੀ ਏਦਾਂ ਹੀ ਲੰਗਰ ਲਾ ਛੱਡੇ।
ਸਹੀ ਗੱਲ ਹੈ।
ਤੂੰ ਖੋਲ ਕੱਢਦਾ ਬੋਰਾ ਜਲੇਬ ਕੱਢ, ਕੋਈ ਨੀ, ਤੂੰ ਸੀ ਨਾ ਕਰ।
ਕੋਈ ਨੀ ਕੱਢ ਲਾਂਗੇ, ਨਹੀਂ ਕਰਨਾ ਤੇ।
ਆ ਜਾ ਓਏ ਟਿੱਡੀ। ਨਹੀਂ ਆਂਦਾ ਨਹੀਂ ਆਉਣਾ।
ਅਜੇ ਸਬਜ਼ੀ ਪੱਕੀ ਹੋਈ।
ਲਿਆ ਇਹਦੇ ਗਲ ਚ ਆਹ ਪਾਈਏ, ਸੰਗਲੀ ਪਾਈਏ ਇਹਦੇ ਗਲ।
ਉਹੀ ਉਹ ਫਿਰ ਹੀਟਰ ਬੰਦ ਕਰਕੇ ਨਾ ਲੱਗ ਜਾ ਚੱਲੀ ਜਾਂਦਾ। ਹੀਟਰ ਚੱਲਦਾ ਨਾ। ਤਵਾ ਪਤਲਾ ਹੈਗਾ ਭਾਰਾ।
ਆਹੋ।
ਕੋਈ ਫਾੜਾ ਪਾਉਣਾ ਨਹੀਂ ਹੈਗਾ ਕੋਈ ਆਵੇ ਦਿਨ ਨਹੀਂ ਹੋ ਜਾ। ਉਹ ਨਹੀਂ ਪਤਾ ਲੱਗਦਾ। ਹੈਲੋ।
ਆਵੇ ਕਰਤੂਤ।
ਰੱਖੋ ਇਸ।
ਆ ਇੱਕ ਜਣਾ ਲੋਕੇਸ਼ਨ ਆ ਰਹੀ ਹੈ।
ਇਧਰ ਇੱਕ ਜੇ ਕਿਸੇ ਨੇ ਰੁੱਸਣਾ ਤੇ ਸਾਡੇ ਘਰ ਸਪੈਸ਼ਲ ਟ੍ਰੇਨਿੰਗ ਦਿੱਤੀ ਜਾਂਦੀ। ਐਦਾਂ ਰੁੱਸ ਕੇ ਬਈਦਾ ਜਿੱਦਾਂ ਰੋਟੀ ਖਾਣਾ ਤਾਂ ਰੁੱਸਣਾ, ਸਵੇਰੇ ਸਵੇਰੇ ਪਾਣੀ ਪੀਣਾ ਤਾਂ ਰੁੱਸਣਾ।
ਉਹ ਕਾਲੂ, ਕਾਲੂ ਚੱਲ ਚੱਲੇ ਗੁੱਡੇ ਲੈ ਕੇ ਆਈਏ। ਹਾਏ ਮੂੰਹ ਵੇਖੋ।
ਅਸੀਂ ਕਦੀ ਕਦਾਈ ਲੇਟ ਵੀ ਪੈਂਦੇ ਹੁੰਦੇ ਜੇ। ਮੈਨੂੰ ਬਹੁਤਾ ਨਾ ਆਖੀ, ਮੈਂ ਲੇਟ ਵੀ ਪੈਂਦਾ ਹੁੰਦਾ ਸੀ।
ਆ ਲਾਗਣ ਤੇ ਘੱਲੋ ਪਹਿਲਾਂ ਇਹਨੂੰ ਪੈਸੇ ਦੇ ਕੇ।
ਮਗਰ ਦਹੀਂ।
ਇਹ ਸਾਡੀ ਮਾਸੀ ਆਏ ਆ, ਇਹਦੇ ਦੋ ਜਵਾਕ, ਉਹਨਾਂ ਨੇ ਮੱਤ ਮਾਰੀ ਪਈ ਐ।
ਲਾਗਣ ਤੇ ਤੋਰੋ।
ਵੈਸੇ ਇਹ ਵਿਚਾਰੀ ਐਮਏ ਪੜ੍ਹੀ ਹੋਈ ਹੈ, ਡਬਲ ਐਮਏ ਵੀ ਕਰ ਸਕਦੀ ਸੀ ਆਉਣ ਵਾਲੇ ਕੁਝ।
ਦਹੀਂ ਆ। ਏਦਾਂ ਦਾ ਹੀ ਆ, ਰਾਤ ਵਾਲਾ ਹੀ ਆ ਦਹੀਂ, ਘੜੀ ਕਿਤੇ ਨਵਾਂ।
ਪਰ ਹੁਣ ਜਦੋਂ ਉਹਦੇ ਤੇ ਜਵਾਕ ਹੋਏ ਦੀ ਟ੍ਰਿਪਲ ਐਮਏ ਹੋ ਗਈ।
ਆ ਇਹਦੀ ਕੁੜੀ ਆ ਤੇ ਉਹ ਇਹਦਾ ਮੁੰਡਾ ਵਾ।
ਕੁੜੀ ਪਹਿਲਾਂ ਨਿਕੰਮੀ, ਹੁਣ ਮੁੰਡਾ ਰਹਿੰਦਾ ਗੁੰਦਾ ਵੀ ਉਧਰ ਬੈਠਾ ਕਿੱਦਾਂ
ਉਹ ਕਲੂਏ।
ਬੈਠਾ ਵੇ ਕਿੱਦਾਂ ਜਿਵੇਂ ਵਹੁਟੀ ਰੁੱਸ ਕੇ ਬੈਠੀ ਹੁੰਦੀ।
ਵੇ ਨਹੀਂ ਸੁਮਣ।
ਹਾਂ ਹਾਂ ਆਹੋ ਸਹੀ ਗੱਲ।
ਗਾਇਸ ਭੈਣੇ, ਇਹ ਭੈਣ ਨਖਰੇ ਬੜੇ ਕਰਦੀ ਹੁੰਦੀ। ਦੂਜਿਆਂ ਦਾ
ਗਾਇਸ ਭਾਈ, ਇਹ ਭੈਣ ਦਾ ਨੱਕ ਵੀ ਬੜਾ ਵੱਡਾ।
ਮਾਤਾ ਮਾਤਾ ਨਾ ਵੀ ਹੈ ਨਾ ਭੈਣ ਨੂੰ ਵੀ।
ਭੈਣ ਨੇ ਚੱਲ ਜਾਣਾ ਏ, ਭੈਣ ਭਾਵੇਂ ਤੁਰ ਕੇ ਜਾਵੇ।
ਇਹ ਭੈਣ ਜੇ ਆਪ ਰੁੱਸ ਪੈਂਦੀ ਹੁੰਦੀ ਤੇ ਫਿਰ ਭੈਣ ਉੱਠਦੀ ਵੀ ਨਹੀਂ ਹੁੰਦੀ, ਭਾਵੇਂ ਸਾਰਾ ਘਰ ਠਾਉਂਦਾ ਰਹਿੰਦਾ ਹੁੰਦਾ।
ਮੂੰਹ ਤਾਂ ਚੁੱਕ ਲਿਆ ਤੂੰ, ਮੂੰਹ ਠਾਂ ਕਰ।
ਪਰ ਡਾਉਂਦਾ
ਉਹ ਵਰਦਾਨ, ਮੂੰਹ ਠਾਂ ਨੂੰ ਸੁੱਟ, ਮੂੰਹ ਠਾਂ ਨੂੰ ਸੁੱਟ।
ਨਹੀਂ ਨਹੀਂ ਨਹੀਂ, ਹੌਲੀ ਹੌਲੀ ਸੁਲਾਹ ਹੋ ਰਹੀ, ਹੌਲੀ ਹੌਲੀ ਸੁਲਾਹ, ਹੌਲੀ ਹੌਲੀ ਸੁਲਾਹ ਹੋ ਰਹੀ ਹੈ।
ਉਹ ਵਰਦਾਨ, ਵਰਦਾਨ, ਮੂੰਹ ਠਾਂ ਸੁੱਟ। ਕਾਲੂ
ਮੈਂ ਤੈਨੂੰ ਦੱਸਤਾ ਹੀ, ਮੈਂ ਲੇਟ ਵੀ ਪੈਂਦਾ ਹੁੰਦਾ।
ਇੱਧਰ ਆਇਆ, ਤੂੰ ਕੁੱਤਿਆਂ ਨਾਲ ਲੜਦੀ ਆ।
ਆ ਜਾ, ਆ ਜਾ ਪੁੱਤ, ਆ ਜਾ, ਆ ਜਾ।
ਕੁੱਤਰੀਏ।
ਏਦਾਂ ਨਾ ਮੇਰੇ ਪੁੱਤ ਕੀ ਲੈਣਾ? ਮੈਂ ਕਹਿੰਦੀ ਨਹੀਂ ਨਹੀਂ, ਮਾਚੀ ਗੰਦੀ। ਉਹਨੇ ਆਹ ਕਰ ਲੱਭਣਾ ਨਾ, ਮਾਚੀ ਗੰਦੀ, ਮਾਚੀ ਗੰਦੀ। ਲੈ ਕੱਪੜੇ ਲਾਉਣੇ ਸ਼ੁਰੂ ਕਰ ਦੇ ਇੰਦਰੀ ਤੋਨੇ।
ਹਾਏ,
ਮੰਮਾ ਗੰਦੀ। ਹੁਣ ਕੌਣ ਗੰਦੀ ਵਰਦਾਨ
ਆ ਬੱਲੇ ਮਾਮਾ।
ਇਹਨਾਂ ਪਾੜ ਕੇ ਗਾਂਹ ਹੋਣੀ।
ਦਾਦੀ ਗੰਦੀ।
ਗਿਆ ਤੇ ਮਾਮਾ ਕਾਹਦਾ? ਜੇ ਨਿਆਣੇ ਤੇ ਤੂੰ ਛੁੱਟੀਆਂ ਕੱਟਣ ਆ ਹੀ ਗਏ ਆ ਤੇ ਇਹਦਾ ਮਤਲਬ ਇਹ ਥੋੜੀ ਕਿ ਤੂੰ ਹੁਣ ਆਹ ਕੰਮ ਕਰਾਵੇਂਗਾ। ਮਾਮੇ ਮਾਮੇ ਇਹ ਇਹਨੇ ਕਿ ਇਹਨਾਂ ਠੱਗਿਆ ਚਾਲੀਆਂ ਨੂੰ? ਅੱਛਾ, ਇਹਨਾਂ ਠੱਗਿਆ। ਰਾਏ ਤੇਰੀ ਵਾਵਾ ਇੱਜ਼ਤ ਹੁੰਦੀ ਆ।
ਚੱਲ ਆ ਹਰ ਦਵਾ।
ਜਾ ਲੱਤਾਂ ਘੁੱਟੋ, ਆਂਦਾ ਮੈਂ ਦਿਨਾ ਗੁੱਡੀ ਲਈ ਪੈਸੇ। ਘੁੱਟੋ ਚਾਰੇ ਜਾਣੇ ਪਾਸੇ।
ਮੂੰਹ ਨਹੀਂ ਜੋ
ਆ ਕਿਹਦਾ ਪਾਣੀ ਪੀਣੀ?
ਮੇਰਾ ਵਾ। ਹਾਂ ਪੀ।
ਚਾਹ ਫਿਰ ਪੀਣੀ ਆ?
ਰਾਜੇ ਆ ਤੇਰਾ ਹੀ ਤੇ ਆ ਮੇਰਾ ਹੀ, ਪਰ ਇਹਦੀ ਕੀ? ਇੱਧਰ ਆ,
ਬਹੁਤ ਹੀ ਜ਼ਿਆਦਾ ਕੁਆਲਿਟੀ।
ਇਹਦੀ ਜ਼ਿਆਦੀ ਕਲੈਰਿਟੀ। ਇੱਧਰ ਆ ਨਾ ਵਿਖਾਵਾਂ। ਇੱਧਰ ਵੇਖ ਤੂੰ ਵੇਲਾ ਆਪੇ।
ਉਹੀ ਦੋਵਾਂ ਆ।
ਜਾਂ ਦੰਦਲੇ ਚ।
ਇੱਧਰ ਆ, ਇੱਧਰ ਆ, ਵੇਖ
ਹੂੰ।
ਕਿਹਦੀ ਜ਼ਿਆਦੀ, ਆਪੇ ਵੇਖ।
ਅੰਦਰ ਦੱਸ ਕੌਣ ਖਲੋਤਾ? ਮੰਮੀ ਖਲੋਤੀ ਸਰਾਣੇ। ਮੰਮੀ ਵੇਖ ਕੇ ਦੀ ਫੋਟੋ ਕਿਹਦੀ ਚ ਵਧੀਆ ਆਉਂਦੀ ਇਹ ਚ ਆਉਂਦੀ ਨਾ।
ਅੱਛਾ।
ਉਹ ਬ੍ਰੈਸਲੇਟ ਵਾਦੀ ਘਟੀ ਨਹੀਂ, ਬ੍ਰੈਸਲੇਟ ਕਰ ਦਵਾ ਦੇ।
ਬ੍ਰਸ਼ ਬ੍ਰਾਈਟਨੈਸ ਹੁੰਦੀ ਆ।
ਮੁੰਡਾ
ਠੀਕ ਆ, ਹੁਣ ਆਪਾਂ ਇਹਦੀ ਫੋਟੋ ਖਿੱਚ ਕੇ ਵੇਖਿਆ ਸਿਰਮਪਲ ਚ ਧਰ ਦੇਣ ਲੱਗੇ ਆ।
ਦੰਦਲੇ ਸੀਗੇ।
ਅੱਜ ਸਾਗ ਚੱਲੂ ਸਾਗ, ਕਿਉਂਕਿ ਸਬਜ਼ੀਆਂ ਵਾਰਾ ਨਹੀਂ ਖਾਂਦੀਆਂ, ਇਸ ਕਰਕੇ ਸਾਗ ਦਾ ਜਿਹੜਾ ਪਤੀਲਾ ਆਪਾਂ ਅੱਜ ਧਰ ਦੇਣਾ ਤੇ 2 ਦਿਨ ਹੁਣ ਸਾਗ ਹੀ ਚਲਾਉਣਾ ਹੁਣ, ਕਿਉਂਕਿ ਸਾਨੂੰ ਕਿਸੇ ਨੇ ਰੋਟੀ ਰਾਟੀ ਤੇ ਕਿਸੇ ਨੇ ਲਾ ਕੇ ਨਹੀਂ ਦੇਣੀ, ਆਪੇ ਲਾਉਣੀ ਤੇ ਆਪੇ ਖਾਣੀ। ਤੇ ਅਸੀਂ ਆਪਦਾ ਕੰਮ ਆਪ ਹੀ ਸੁਖਾਲਾ ਕਰਨ ਲੱਗੇ ਆ ਵੀ ਇੱਕ ਦਿਨ ਖਾ ਲਈਏ, ਮੁੜ ਕੇ 2 ਦਿਨ ਬਹਿ ਕੇ ਖਾਵਾਂਗੇ।
ਅੱਜ ਧਰਤਾ ਤੇ 4 ਤੇ ਵੱਜ ਗਏ ਆ ਤੇ ਕਿਤੋਂ।
ਅੱਜ ਨਹੀਂ, ਹੁਣ ਛਿੱਲ ਬਣਾ ਕੇ ਰੱਖ ਲੈਣਾ ਤੇ ਸਵੇਰੇ ਅਸੀਂ ਧਰਨਾ। ਮਾੜੀ ਜੀ ਹੁਣ ਘਰੇ ਸ਼ਾਂਤੀ ਹੋਈ, ਕਿਉਂਕਿ ਜਵਾਕ ਜਵੂਕ ਸਾਰੇ ਵਿਚਾਰੇ ਬਾਹਰ ਗਏ, ਹੁਣ ਕੱਢੇ ਥੋੜਾ ਟਾਈਮ, ਨਹੀਂ ਤੇ ਇੱਥੇ ਚੈਂ ਚੈਂ ਮੈਂ ਮੈਂ ਚੈਂ ਚੈਂ ਮੈਂ ਮੈਂ।
ਉਹ ਵੇ ਉੱਤੋਂ ਆਵਾਜ਼ਾਂ ਮਾਰਨ ਦਾ ਹੀ ਉਹਨੂੰ।
ਉਹਨੂੰ ਹੈਪੀ ਦੱਸ ਨਿਆਣਾ ਖੇਡਣ ਦੇ ਘੜੀ, ਜੇ ਮਹਾਂ ਘੜੀ ਸ਼ਾਂਤੀ ਹੋਈ ਤੇ ਇਹ ਨਹੀਂ ਹੋਣ ਦਿੰਦੀਆਂ ਕਿਤੇ ਆਪ ਹੀ।
ਉਹ ਵੀ ਜੀ ਆ ਗਿਆ, ਫਿਰ ਇਰਵਨ ਨੇ ਵੀ ਆ ਜਾਣਾ, ਫਿਰ ਸਾਰੇ ਤੁਰੇ ਆਉਣੇ ਈ।
ਤੁਰੇ ਆਉਣੇ ਦੀ ਨਹੀਂ ਗੱਲ, ਮੁੜ ਕੇ ਉਹਨੂੰ ਖਾਣਗੇ ਜਿਹੜਾ ਅੰਦਰ ਇੱਕ ਸਮਾਇਆ ਮਹਾਂ।
ਹਏ ਇੱਕ ਆਇਆ ਨਹੀਂ।
ਡੈਡੀ ਉਹ ਉਧਰ ਬੈਠੇ, ਜੇ ਡੈਡੀ ਜ਼ਿਆਦਾ ਜਵਾਕ ਰੌਲਾ ਪਾਉਂਦੇ ਤੇ ਡੈਡੀ ਐ ਖਿੱਝ ਜਾਂਦੇ ਪੂਰਾ, ਡੈਡੀ ਗਾਲਾਂ ਕੱਢਣ ਨੂੰ ਤਿਆਰ ਹੁੰਦੇ, ਤਾਂ ਕਾਹਤੋਂ ਰੌਲਾ ਪਾਇਆ ਜੀ ਇੰਨਾ, ਇਹਨਾਂ ਨੂੰ ਮੈਂ ਫੜਕਾਉਣਾ, ਐ ਕਰਦਾ ਜੋ ਕਰਦਾ। ਵੈਸੇ ਡੈਡੀ ਨੂੰ ਖੁਸ਼ੀ ਵੀ ਆ ਵੀ ਸਾਡੇ ਜਵਾਕ ਇਕੱਠੇ ਹੋਏ ਆ ਤੇ ਘਰੇ ਰੌਣਕ ਲੱਗੀ ਆ, ਤੇ ਪਰ ਜਦੋਂ ਜ਼ਿਆਦਾ ਹੀ ਰੌਲਾ ਪਾਉਂਦੇ ਨਾ, ਉਦੋਂ ਡੈਡੀ ਨੂੰ ਥੋੜਾ ਗੁੱਸਾ ਵੀ ਚੜਦਾ।
ਤਾਂ ਤੂੰ ਕਲਕੱਤੇ ਵਾਲੀ ਦਾ ਵੇਖ ਕਿੰਨੀਆਂ ਮਿਸ ਕਾਲ ਆਈਆਂ।
ਅੱਜ।
ਹੈਂ?
ਅੱਜ।
ਹੂੰ।
ਅੱਜ।
ਲਾਉਂਦੇ ਆ 20 ਮਿੰਟਾਂ ਦੀ।
ਉਹ ਕਿੰਨੇ ਚਿਰ ਦੀ ਬਣਾਉਣੀ ਆ?
2 ਮਿੰਟ ਦੀ 3 ਦੀ।
ਨਾਨਾ ਮੇਰਾ ਸਾਗ, ਦਾਦਾ ਮੇਰਾ ਸਾਗ ਚੜਾਉਂਦਾ, ਦਾਦੀ ਮੇਰੀ ਚੱਜ ਨਹੀਂ ਲੱਗੀ ਦੱਸ ਦੱਸ। ਹੂੰ।
ਦਾਦਾ ਮੇਰਾ ਸੁਪਰਵਾਈਜ਼ ਕਰਨ ਦਿਆ ਵੀ ਦਾਦੀ ਸਾਗ ਚੀਰਨ ਦੀ ਵਧੀਆ ਕਿ ਨਹੀਂ ਚੀਰਨ ਦੀ।
ਆ ਦਾਦੀ ਸਹੀ ਚੀਰਨ ਦਈ ਆ ਕਿ ਨਹੀਂ? ਦਾਦਾ ਇਦਾਂ ਹੀ।
ਗੱਲਾਂ ਜ਼ਿਆਦੀਆਂ ਦਾਦੀ ਤੋਂ ਤੇ ਕੰਮ ਥੋੜਾ
ਦਾਦਾ ਇਦਾਂ ਹੀ।
ਹਨਾ। ਅੱਜ ਗਵਾਂਢੀਆਂ ਵਾਲੀ ਰੇਲ ਵਾਵਾ ਲੇਟ ਹੀ ਉਤਰੀ। ਮੈਂ
ਹੁਣ ਚੱਲ ਗਿਆ।
ਸਤਿ ਸ਼੍ਰੀ ਅਕਾਲ।
ਹਾਂ, ਚਲੇ ਗਈ।
ਅਸੀਂ ਤਾਂ ਆਖਿਆ ਪੰਮ ਹੈਗੀ ਹੋਊ ਗਵਾਂਢ ਚ।
ਅਮਰਜੀਤ ਚਲੇ ਗਈ ਆ?
ਹਾਂ।
ਕਿਉਂ, ਰਹਿਣਾ ਨਹੀਂ ਇਹਨੇ?
ਨਾ।
ਹਾਂ।
ਉਹ ਆਂਦੀ 2 ਦਿਨ ਰਹਿ ਕੇ ਮੈਂ ਕੀ ਕਰਨਾ।
ਤੇ ਫਿਰ ਕੀ?
ਹੋਰ ਮਹੀਨਾ ਰਹਿ ਲਾ। ਆ ਫੇਰ ਛੱਡਣ ਕੌਣ ਜਾਊ ਤੇ ਫੇਰ ਤੁਰੀ ਫਿਰੂ ਐਵੇਂ।
ਤੇ ਲੈਣ ਤਾਂ ਆਉਣਾ ਹੀ ਆ ਕੁੜੀ ਨੂੰ ਵੀ।
ਕੁੜੀ ਨੂੰ ਹਜੇ ਨੀ ਨਾ ਲੈਣ ਆਉਣਾ।
ਕੁੜੀ ਤੇ ਛੁੱਟੀਆਂ ਹੋਣੀਆਂ ਅਜੇ ਤੇ ਵਾਹਵਾ ਚਿਰ।
ਕੁੜੀ ਨੂੰ ਅਗਲੇ ਐਤਵਾਰ ਲੈਣ ਆਉਣਾ।
ਹੂੰ।
ਨਹੀਂ ਕਿਨੂੰ?
ਉਹਦੇ ਨਾਲ।
ਕੁੜੀ ਨੂੰ ਜਸਲੀਨ ਨੂੰ ਛੱਡ ਗਈ ਹੋਣੀ ਨਾ।
ਅੱਛਾ।
ਉਹਨੂੰ ਛੱਡ ਗਈ ਆ ਤੇ ਉਹ ਤੇ ਅੱਗੇ ਆਂਦੀ ਆਂਦੀ ਉਦੋਂ ਲੀੜੇ ਪਾਏ, ਸਾਰਾ ਕੁਛ ਕੀਤਾ ਤੇ ਉਦੋਂ ਹੀ ਆ
ਅੱਛਾ। ਤੇ
ਤੇ ਫਿਰ ਉਧਰ ਹੀ ਆਵਾਜ਼
ਜਾਂਦੀ ਤੇ
ਉਦਣ ਹੀ ਆ ਜਾਂਦੀ ਨਾਲ ਤੇ ਐਵੇਂ ਦੂਰਾ
ਕਰਾ ਲੈਂਦੀ ਫਿਰ ਜ਼ਰੂਰੀ।
ਜਾਣ ਕੇ ਨਹੀਂ ਆਈ।
ਚੱਕਰ ਲਵਾਇਆ।
ਹਾਂ।
ਆਂਦੀ ਐ ਜਗ੍ਹਾ ਨਹੀਂ ਸੀ ਹੈਗੀ ਬਹਿਣ ਨੂੰ।
ਕਿਉਂ
ਕਿੱਥੇ ਆਪਣੀ ਗੱਡੀ ਚ?
ਤੈਨੂੰ ਉੱਥੇ ਗੜੀ ਮੈਂ ਨਹੀਂ ਵੀ।
ਇਹ ਜਹਾਜ਼ ਹੀ ਗਏ।
ਬੜੀਆ ਤੇ ਛੱਤ ਤੇ ਬਾਹ ਦਿੰਦੇ।
ਹਾਂ।
ਐਡੀ ਅੰਤਰੀ।
ਉਹ ਬੜੀ ਕੀ ਕਹਿੰਦੇ ਦਲੀਪ ਸਿੰਘ ਦੀ ਭੈਣ ਆ।
ਨਹੀਂ, ਉਹ ਵੱਡੀ ਸਾਰੀ ਹੁੰਦੀ ਫਿਰ ਹੁੰਦਾ ਸੀ ਨਾ।
ਹੂੰ।
ਮੰਮੀ ਆਂਦੀ ਕਿ ਨਾਨੂ ਦੀ ਗੋਦੀ 'ਚ ਬਹਿ ਜਾਂਦੀ ਉਹ ਗਾੜੀ।
ਹਾਂ।
ਹੂੰ।
ਤੇ
ਤੇ ਉਹਨੇ ਕਦੇ ਵੇਖਿਆ ਵੀ ਜਗ੍ਹਾ ਨਹੀਂ?
ਹਾਂ, ਵੇਖਿਆ ਇਹਨੇ ਜਦੋਂ ਤੁਸੀਂ ਗੱਡੀ 'ਚ ਬਹਿਣ ਦਾ ਹਾਂ।
ਉਂਝ ਹੀ ਜਦੋਂ। ਨਹੀਂ ਨਹੀਂ, ਉਹ ਤਾਂ ਪਹਿਲਾਂ ਹੀ ਵੇਰ ਗਈ ਸੀ।
ਗੱਲਾਂ ਵਾਂ ਦੇ ਬਸ।
ਬਹਾਨਾ ਹੀ ਬਣਾਉਣਾ ਹੀ ਕੋਈ ਨਾ ਕੋਈ।
ਨਹੀਂ, ਉਹ ਪਹਿਲਾਂ ਹੀ ਵੇਰ ਗਈ ਸੀ ਉੱਥੇ, ਅਸੀਂ ਬੜਾ ਖਲੋਤੇ ਹਾਂ ਵਿਚਾਰੇ ਹੀ।
ਦੂਜੀ ਕਿੱਥੇ ਗਈ ਇੰਦਰਜੀਤ?
ਬੜਾ ਖਲੋਤੇ ਸਾਰੇ ਹੀ।
ਹੁਣ ਆਓ ਨਾ।
ਲਓ ਵੀ ਸ਼ਾਮ ਦੇ ਵੱਜ ਗਏ ਨੇ 5, 5,
5:45। ਨੌਣੇ ਪੌਣੇ ਨੌ।
ਨੌਣੇ ਪੌਣੇ ਨੌ ਨਹੀਂ, 5 ਵਜੇ 5।
ਕੀ?
ਟਾਈਮ ਚਾਰ ਜਣੇ ਲੱਗੇ ਅੱਗ ਬਾਲਣ ਆਪਾਂ। ਮੰਦੇ ਤੇ ਪੂਰੀ ਕੌਣ ਲਾਉਂਦਾ?
ਰਾਜੇ ਆ ਨਾ ਬੋਟ ਦੇ ਹਵਾ ਹਵਾ ਹੋ ਗਈ।
ਆ ਜਾ, ਆ ਜਾ, ਭੱਜਿਆ।
ਨਿਆਣਿਆਂ ਨੇ ਨਾ।
ਪ੍ਰਭੂ ਜਿਵੇਂ ਬਾਲਦਾ ਨਹੀਂ ਕਿਤੇ ਹੁੰਦੀ ਤੇ ਕੰਧ ਨਾਲ, ਕੰਧ ਨਾਲ ਪਰ।
ਕੀ?
ਨਹੀਂ ਹੈਗਾ।
ਕਿਹੜਾ ਬਾਤ?
ਉਹ ਰੱਖਿਆ ਨਹੀਂ।
ਲਓ ਜੀ, 2 ਮਿੰਟਾਂ ਚ ਅਸੀਂ ਜਿਹੜੇ ਕੰਮ ਨੂੰ ਅੱਗ ਲਾਉਣਾ ਤੇ ਸਾਡਾ ਕੰਮ ਆ। ਅੱਗ ਸਾਡੇ ਹੱਥੋਂ ਨਾ ਬਲੂ ਤੇ ਕਿਹਦੇ ਹੱਥੋਂ ਬਲੂ?
ਮੇਰੇ ਗੱਲ ਸੁਣ, ਅੱਗ ਉੱਗ ਨਾ ਵੇਖੀ ਜਾਏ ਨਾ, ਵਿਆਹ ਕੁੱਤੀ ਮੂੰਹ ਲਾ ਕੇ ਚੀਜ਼ਾਂ ਨੂੰ ਤੇ ਮੈਂ ਭੰਨਣੀ ਵੀ ਬੜੀ ਸੀ।
ਹਾਂ। ਕਿੱਥੇ ਆ? ਅੰਨੀਆਂ ਕਦੋਂ ਲਿਆਂਦੀ ਤੇ ਇੱਧਰ ਨਾ ਫੜਾ ਨਾ ਮੇਰੇ ਗਾੜੀ ਰੱਖ ਆ, ਟੁੱਟ ਗਿਆ ਈ।
ਬਹਿ ਜਾ, ਬਹਿ ਜਾ।
ਕੋਈ ਨੀ, ਲਵਾ ਦੇ ਬੀਬੀ ਦਾ।
ਬੀਬੀ ਦਾ।
ਬੀਬੀ ਦਾ ਹੀ ਆ। ਹਾਂ, ਅੱਜ ਪਤਾ ਲੱਗ ਗੋਭੀ ਦੀ ਸਬਜ਼ੀ ਤੇ ਇਸ ਘਰ ਦੇ ਵਿੱਚ ਇੱਕ ਕੰਮ ਨੂੰ ਤਿੰਨ ਜਾਣੇ ਲੱਗਣ ਡਏ ਆ।
ਮਾਸੀ ਕਿੱਥੇ ਗਈ ਹੈ? ਚਰਨਜੀਤ।
ਜਦੋਂ ਜ਼ਿਆਦਾ ਜਾਣੇ ਹੋਣ ਨਾ ਤੇ ਕੰਮ ਕਰਨ ਵਾਲੇ ਵੀ ਜ਼ਿਆਦਾ ਹੀ ਹੁੰਦੇ ਫਿਰ।
ਚਰਨਜੀਤ ਕਿੱਥੇ ਗਈ ਹੈ? ਮਾਸੀ ਕਿੱਥੇ ਗਈ ਆ?
ਮਾਸੀ ਕੋਠੇ ਤੇ ਕੱਪੜੇ ਲਾਹੁਣ ਗਈ।
ਆ ਮਾਸੀ।
ਸ਼ੁਕਰ ਕਰ ਜੇ ਮਾਸੀ ਨੇ ਤਿੰਨ ਨਹੀਂ ਖੜੇ ਉੱਤੇ, ਉਹ ਕੱਲੀ ਕੋਠੇ ਤੇ ਕੱਪੜੇ ਲਾਹੁਣ ਚਲੇ ਗਈ। ਮਾਸੀ ਵਿਚਾਰੀ ਦਾ ਮੁੰਡਾ ਬਿਮਾਰ ਹੋ ਗਿਆ ਤੇ ਉਹ ਵਿਚਾਰੀ ਸੁਰਤ ਬੌਂਦਲੀ ਪਈ ਉਹਦੀ ਵਿਚਾਰੀ ਦੀ।
ਇਹ ਹੈਗਾ ਮੁੱਕ ਗਿਆ ਸੀ ਉਹ।
ਉਸੇ ਜੀ ਪਾਣੀ ਪਾਈ ਜਾਂਦੇ।
ਡੈਡੀ, ਜਿਹੜਾ ਥੋੜਾ ਬਹੁਤ ਰਹਿ ਗਿਆ ਉਹ ਚ ਫਿਰ ਪਾਣੀ ਪਾ ਲਿਆ ਉਹ।
ਮੌਸਣਾ ਦਾ ਹੈਗਾ ਹੈਗਾ ਵਾ।
ਇਹਨਾਂ ਨੇ ਦਹੀਂ ਖਵਾਇਆ ਸਵੇਰੇ, ਉਹ ਦਹੀਂ ਘੱਟ ਦੁੱਧ ਜ਼ਿਆਦਾ ਲੱਗਾ। ਪ੍ਰਭ ਆਂਦਾ ਜੇ ਦੁਕਾਨ ਤੋਂ ਆਉਂਦਾ ਉਹ ਦੁੱਧ ਨਹੀਂ ਸਬਜੀ ਬਲੌਗ ਬੰਦ ਜਾਣਾ ਨਹੀਂ, ਸਬਜੀ ਦੀ ਲੱਗਦੀ ਹੈ ਕੋਈ ਸਬਜੀ ਬੁੱਕ ਚ ਧਰ ਸਾਰਾ ਕੁਝ ਲੈ ਆਈ, ਕੜਾਈ ਕੁੜੀ ਦੀ ਲਿਆਂਦੀ ਨਹੀਂ।
ਪ੍ਰਭ ਜਾ, ਏਦਾਂ ਤੁਰਿਆ ਜਾ, ਬਲੌਗ ਬਣਦਾ ਜਾਣਾ ਨਾਲ ਹੀ। ਕਰਦ ਫੜ, ਕਰਦ ਫੜ ਲਿਆ। ਆ ਵੇ ਕੜਾਈ ਆਉਣ ਡਈ ਆ, ਕੜਾਈ ਆਉਣ ਡਈ
ਨਹੀਂ, ਦੋ ਜਣੀਆਂ ਤੁਸੀਂ ਸਬਜ਼ੀ ਧਰਨੀ, ਤੀਜੀ ਨਾਲ ਕੜਾਈ।
ਮੇਰੀ ਗੱਲ ਸੁਣ, ਮੈਂ ਅੱਗੇ ਆਖਣ ਦੀ ਵੀ ਜੇ ਸਬਜੀ ਚੀਰਨ ਲੱਗੇ ਤਿੰਨ ਜਾਣੇ, ਜੇ ਸਾਗ ਧੋਣ ਲੱਗੇ ਚੀਰਨ ਲੱਗੇ ਤਾਂ ਤਿੰਨ ਜਾਣੇ।
ਆ। ਕਰਦ ਫੜੀ ਇੰਦਰ ਜੀ ਤੋਂ। ਨਹੀਂ, ਮੈਂ ਨਹੀਂ ਤਿੰਨਾਂ ਚਾਈ।
ਤੋੜ ਕੇ ਤੇ ਲਿਆਈ ਹੈ ਨਾ ਨਾਲ।
ਉਹ ਗਈ ਤੇ ਮੈਂ ਮਾਸੀ ਦੇ ਹੱਥ ਕਰਾਵਾਂ, ਆਖੂਗੀ ਖਾਣ, ਮੈਂ ਕਿਹਾ ਆਖੂਗੀ ਬਹਿ ਗਈਆਂ ਸਾਰੀਆਂ ਤੇ।
ਆਹੋ, ਚਲਾਇਆ ਮੈਂ ਤੇ ਬਣਵਾਇਆ ਚਰਾਇਆ ਮੈਂ।
ਹਾਂ।
ਕੱਪੜੇ ਇੱਕ ਜਣ। ਹਾਂ,
ਭੁੱਲ ਜਾਣਾ, ਵੇਖ ਕੇ ਆਉਂਦੀ ਆ ਕਿ ਇਹਦਾ ਘਰ ਦਾ ਚਿੱਠਾ ਦੇਣ ਮਾਰੇ।
ਸਹੀ ਗੱਲ ਆ।
ਕਿੰਨੂੰ ਆਹ ਲਾਗੇ ਗੁਆਂਢੀ ਉਹ ਵਿਚਾਰਿਆਂ ਦਾ। ਲਓ ਜੀ, ਸਾਡੇ ਪਿੰਡ ਦੀ ਆਹ ਆਈ ਆ ਸ਼ਰਦਾਈ।
ਫੜੋ। ਸਾਡੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ।
ਸਾਡੇ ਪਿੰਡ ਦੀ ਹਰ ਐਤਵਾਰ ਇਹ ਗੁਰਦੁਆਰਾ ਸਾਹਿਬ ਬਣਦੀ ਆ ਸ਼ਰਦਾਈ।
ਉਹ ਹਾਰ ਗੁਰਦੁਆਰਾ ਸਾਹਿਬ ਹੀ ਬੰਦੀ ਆ।
ਸਾਡੇ ਪਿੰਡ ਸਪੈਸ਼ਲੀ ਬਣਦੀ ਹਰ ਐਤਵਾਰ, ਠੀਕ ਆ।
ਆਹੋ, ਸਾਰਿਆਂ ਪਿੰਡਾਂ 'ਚ ਹੀ ਬੰਦੀ ਆ।
ਬਾਕੀ ਪਿੰਡਾਂ ਦੇ ਵਿੱਚ ਗੁਰਦੁਆਰੇ ਵੇ ਪਿਉਰਿਆ ਗੁਰਦੁਆਰੇ ਕਿਸੇ ਨਾ ਕਿਸੇ ਮਤਲਬ ਕਿ ਕਿਸੇ ਦਿਨ ਦਿਹਾੜੇ।
ਆ ਫੜੋ
ਮੈਂ ਨਹੀਂ ਇੰਨੀ ਪੀਣੀ, ਤੈਨੂੰ ਪਤਾ ਮੈਂ ਥੋੜੀ ਜਿਹੀ ਪੀਣੀ ਆ, ਥੋੜੀ ਪੀਣੀ ਤੈਨੂੰ ਪਤਾ ਮੈਂ।
ਅਗਾ ਉਹ ਥੋੜੀ ਕਰਦਾ।
ਹਾਂ ਹਾਂ, ਤੂੰ ਪੀ ਲਾ ਪਹਿਲਾਂ, ਫਿਰ ਮੈਂ ਇਹਦੇ ਚੋਂ ਹੀ ਪੀ ਲੂੰਗੀ। ਹੈਪੀ ਉਰੇ ਆ।
ਫਰੈਂਡਸ ਬਹੁਤ ਨੇ ਮੇਰੇ।
ਸਨੋਈ, ਸਨੋਈ,
ਤੇਰੀ ਪਿਆਰ ਤੀਜੀ।
ਤੇ ਇੱਕ ਥਾਲੀ ਹੋਰ ਲਿਆਣਾ,
ਮੈਂ ਲੈਣੀ ਅੰਦਰ ਖੜ ਪੁੱਤ।
ਓਏ ਆ ਤੁਸੀਂ ਰੋਟੀਆਂ ਰੱਖੋ ਇੱਥੇ।
ਰੋਟੀਆਂ ਵੀ ਰੱਖ ਕੇ ਦਵਾਂ।
ਅੰਦਰ ਲਾਇਆ।
ਅਰੇ ਇਦਾਂ ਨਹੀਂ ਕਰੀਦੀਆਂ ਹੁੰਦੀਆਂ।
ਸਨੋਈ, ਸਨੋਈ,
ਹਾਂਜੀ ਪੁੱਤੇ, ਆ ਪ੍ਰਭ ਨਾਲ ਲੈ ਕੇ ਇਹ ਅੰਦਰ ਦੇ ਕੇ ਆਓ ਅੰਦਰ, ਉੱਥੇ ਨਾਨੂ ਹੋਣਾ ਨੂੰ।
ਇਹ ਅੰਦਰ ਦੇ ਕੇ ਆਉਣੀਆਂ ਵਾ।
ਹੋਲੀ ਬ్రో।
ਛੋਟੀ ਅੰਦਰੋਂ ਆਈਆਂ ਵਾ।
ਇਹ ਸੱਚ ਨਾਨੂ ਨੂੰ ਰੋਟੀ ਦੂਜੀ ਚਾਹੀਦੀ ਪ੍ਰਭ।
ਨਾਨੂ ਨੂੰ ਦੂਜੀ ਦੇ ਦਾਂਗੇ।
ਹਾਏ ਹਾਏ, ਇੰਨੀਆਂ ਮੂਲੀਆਂ ਕਿੱਥੇ ਕਰਨ ਲੱਗੀ ਆ?
ਆ ਇੰਦਰ ਦੀ ਮਾਸੀ
ਪਾਪਾ ਨੂੰ ਖਵਾਉਂਦੇ ਪਏ।
ਹੈਂ, ਇੰਨੀਆਂ ਮੂਲੀਆਂ ਕਿੱਥੇ ਕਰਨ ਲੱਗੀ?
ਹਾਂਜੀ ਆ ਤੇਰੀਆਂ ਆ ਪਾਪਾ ਦੀ
ਮੰਮੀ, ਵਿਜੇ, ਕੀ ਕਰਨਾ?
ਜਗਰੂਪ ਦੀ ਛੇਤੀ ਬਣਾਓ।
ਨਹੀਂ, ਇਹੋ ਦੇ ਦੋ।
ਇਹੋ ਦੇ ਤੂੰ।
ਨਾਨੀ,
ਮੰਮੀ ਤੂੰ ਨਾ ਕਈ ਜਾਣਾ ਕਰਿਆ ਕਰ।
ਘਿਓ ਪਾਇਆ ਵਾ? ਆ ਸੱਚ ਘਿਓ ਪਾਇਆ ਦੋ ਕੁ ਬੁੱਲ੍ਹਾਂ ਚ।
ਆਹ ਪਾਇਆ ਥੱਲੇ ਸੀ ਘਿਓ ਵਿੱਚ ਰਹਿ ਗਿਆ।
ਪ੍ਰਭ ਬਣਾਉਣ ਦੇ ਰੋਟੀ।
ਆ
ਹਾਂਜੀ,
ਆ ਲੈ ਪ੍ਰਭ।
ਰੋਟੀ ਮੰਮੀ ਥਾਲੀਆਂ ਢੋਟ ਦੇ ਇਹਨੂੰ।
ਦੇਨੀ ਆ।
ਮੈਂ ਲੱਗਾ ਖਾਣ ਯਾਰ।
ਉਤਲੀ ਰੋਟੀ, ਉਤਲੀ ਸੁੱਕੀ ਰੋਟੀ ਨਾਨੂ ਦੀ ਹੋਵੇ।
ਹੋਲੀ, ਗਵਾਂਢੀਆਂ ਨੂੰ ਸੁਣਾਉਂਦੇ ਆ।
ਕਮਲ ਹੀ ਪਾਇਆ ਪਿਆ ਇਹਨਾਂ ਨੇ। ਜੱਕੀਆਂ ਹੁੰਦੇ ਜਿਆਦੇ ਜਾਣੇ ਵੀ ਨਾ ਕੰਮ ਕਰਨ ਵਾਲੇ ਹੋਣ। ਵੈਸੇ ਆਂਦੇ ਜਿਆਦੇ ਜਾਣੇ ਹੋਣ ਕੰਮ ਛੇਤੀ ਹੁੰਦਾ, ਪਰ ਸਾਡੇ ਘਰ ਚ ਉਲਟ ਹੋਇਆ ਪਿਆ।
ਵਿਜੇ, ਕੀ ਵੇਖਣ ਡਿਆ?
ਵਿਜੇ ਹੋਣਾ ਨੇ ਤੇ ਇੱਥੇ ਸਰਾਣੇ ਮੇਰੇ ਬਹਿ ਕੇ ਰੋਟੀ, ਜਿਹੜਾ ਚੁੱਲ੍ਹੇ ਤੇ ਵੈਸੇ ਆਹ ਕੰਮ ਹਨਾ ਸੌਖਾ ਹੀ ਵੀ ਆਲੇ ਦੁਆਲੇ ਬਹਿ ਕੇ ਹੀ ਸਾਰੇ ਰੋਟੀ ਖਾ ਲੈਂਦੇ।
ਪਰ ਫਿਰ ਵੀ ਕਈ ਲੋਕ ਹੈਗੇ ਅੰਦਰ ਬਹਿਣ ਖਾਣ ਵਾਲੇ,
ਨਾਲ ਕਈ ਹੈਗੇ ਜਿਹੜੇ ਅੰਦਰ ਬੈਠੇ ਆ।
ਹਲੇ ਵੀ ਬੈਠੇ ਆਪਣੇ ਘਰ 'ਚ।
ਹਾਂ, ਪਰ ਚੁੱਲ੍ਹੇ ਤੇ ਕੰਮ ਕਰਨ ਦਾ ਨਜ਼ਾਰਾ ਹੀ ਵੱਖਰਾ। ਬਾਕੀ ਗੱਲਾਂ ਇੱਕ ਪਾਸੇ ਤੇ ਚੁੱਲ੍ਹੇ ਤੇ ਕੰਮ ਕਰਨ ਦਾ ਇੱਕ ਹਨਾ ਨਜ਼ਾਰਾ ਇੱਕ ਪਾਸੇ। ਤੇ ਟਾਈਮ ਹੋ ਗਿਆ ਸ਼ਾਮ ਦਾ 7 ਵਜੇ ਚੱਲੇ ਆ ਨਾ। ਤੇ ਅੱਜ ਦੀ ਵੀਡੀਓ ਨੂੰ I hope ਤੁਹਾਨੂੰ ਪਸੰਦ ਆਈ ਹੋਊਗੀ।
ਸੱਤ।
ਤੇ ਸਾਰੀ ਦਿਹਾੜੀ ਸਾਡੇ ਘਰ ਬਸ ਰੌਣਕ ਮੇਲਾ 3-4 ਦਿਨ ਇਦਾਂ ਹੀ ਚੱਲਣਾ ਵਾ 2 ਤਰੀਕ ਤੱਕ ਹਨਾ।
ਹਾਂਜੀ।
ਫਿਰ ਉਸ ਤੋਂ ਬਾਅਦ ਵਿੱਚ ਫਿਰ ਸਭ ਨੇ ਆਪੋ ਆਪਣੇ ਘਰਾਂ ਚੱਲ ਜਾਣਾ। ਹਾਂ, ਤੇ ਫਿਰ ਜਿਹੜੀ ਆ ਰੌਣਕ ਇੱਥੇ ਫਿਰ ਖਤਮ ਹੋ ਜਾਣੀ ਆ ਤੇ ਫਿਰ ਰੌਣਕ ਸਾਰੀ ਆਪੋ ਆਪਣੇ ਘਰੇ ਚੱਲ ਜਾਣੀ ਆ।
ਹੂੰ।
ਤੇ ਹੁਣ ਆਪਾਂ ਵੀਡੀਓ ਨੂੰ ਫਿਰ ਇੱਥੇ ਹੀ ਕਰਦੇ ਆਂ ਐਂਡ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਅਗਰ ਵੀਡੀਓ ਥੋੜੀ ਵਧੀਆ ਲੱਗੀ ਹੋਈ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਤੇ ਆ ਜਾਓ ਜਿਹਨੇ ਗੋਭੀ ਦੀ ਸਬਜ਼ੀ ਨਾਲ ਰੋਟੀ ਖਾਣੀ।